ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਪਿੰਡ ਸੇਹਰਾ, ਤਹਿਸੀਲ ਰਾਜਪੁਰਾ ਤੇ ਜ਼ਿਲ੍ਹਾ ਰਹਿ ਗਿਆ ਪਟਿਆਲਾ। ਕਹਿੰਦੇ ਵੀ ਸ਼ਾਹੀ ਸ਼ਹਿਰਾਂ ਦੇ ਵਿੱਚ ਪਟਿਆਲੇ ਸ਼ਹਿਰ ਦਾ ਨਾਮ ਆਉਂਦਾ, ਪੁਰਾਣੇ ਰਾਜਾ ਮਹਾਰਾਜਿਆਂ ਦਾ ਏਰੀਆ। ਤੇ ਬਾਕੀ ਝੋਟੀ ਬਾਈ ਕੋਲ ਇੱਕ ਦਿਖਾਵਾਂਗੇ, ਹਰਿਆਣੇ ਚੋਂ ਆਈ ਹੋਈ ਆ ਬਾਈ ਜੀ, ਮੇਰਾ ਖਿਆਲ ਆ ਜੀਤ ਭੈਂਸਵਾਲ ਤੋਂ। ਬਾਕੀ ਗੱਲਬਾਤ ਵੀ ਬਾਈ ਕਹਿੰਦਾ ਫੋਨ ਤੇ ਕਰਾ ਦਾਂਗੇ, ਨੰਬਰ ਵੀ ਹੈਗਾ। ਛੋਟੀ ਕੱਟੀ ਬਾਈ ਤੋਂ ਲੈ ਕੇ ਆਏ ਤੇ ਆਪ M29 ਦੀ ਆ ਤੇ ਫਿਲਹਾਲ ਸੂਆ ਸੂਈ ਹੋਈ ਆ ਦੂਜਾ ਤੇ ਦੁੱਧ ਚੰਗਾ ਤਿਆਰੀ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ ਤੇ ਜਿਹੜਾ ਰੇਟ ਹੈ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ ਤੇ ਰੇਟ ਬਿਲਕੁਲ ਵਾਜਬ ਜਿਹਾ ਕਰਾ ਦਾਂਗੇ। ਤੇ ਬਾਕੀ ਜਿਹੜਾ ਝੋਟੀ ਦਾ ਸੁਭਾਅ ਇਹਦਾ ਆਇਆ ਗੈਰੀ, ਜਿਵੇਂ ਮੰਨ ਲਾ ਵੀ ਗਾਵਾਂ ਦਾ ਸੁਭਾਅ ਹੁੰਦਾ, ਨਹੀਂ ਓਪਰੇ ਬੰਦੇ ਨੂੰ ਪਸ਼ੂ ਨੇੜ ਨਹੀਂ ਆਉਣ ਦਿੰਦਾ, ਗਾਵਾਂ ਵਾਲਾ ਸੁਭਾਅ ਹੀ ਹੈ ਇਹਦਾ। ਬਾਡੀ ਵਾਲੇ ਪੱਖ ਤੋਂ ਵੀ ਹਰੇਕ ਪੱਖ ਤੋਂ ਚੰਗੀ ਆ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣੇ। ਆ ਜਾਓ ਜੀ। ਹੋਰ ਕੀ ਹਾਲ ਆ ਜੀ?
ਬਸ ਵਧੀਆ ਜੀ।
ਹਾਂ, ਨਾਮ ਤੇ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਮੇਰਾ ਅਵਤਾਰ ਸਿੰਘ ਹੈ ਜੀ।
ਹਾਂਜੀ।
ਪਿੰਡ ਸੇਹਰਾ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਤੇ ਨੇੜ ਤੇੜ ਕਿਹੜੇ ਪਿੰਡ ਆ ਗਏ ਆਪਣੇ?
ਨੇੜੇ ਆਪਣੇ ਇੱਧਰ ਸੇਰੀ ਹੈ ਜੀ, ਸੇਹਰਾ ਸੇਰੀ ਵੱਜਦੇ ਨੇ। ਜੇ ਆਪਾਂ ਪਟਿਆਲੇ ਤੋਂ ਬੱਸ ਸਟੈਂਡ ਤੋਂ ਵੀ ਚੱਲਦੇ ਹਾਂ ਤਾਂ ਵੀ ਸੇਹਰਾ ਸੇਰੀ ਕਹਿੰਦੇ ਨੇ ਪਿੰਡ, ਇਹ ਮਸ਼ਹੂਰ ਜੇ ਨੇ।
ਪਟਿਆਲੇ ਤੋਂ ਬਾਈ ਕਿੰਨੀ ਕੁ ਦੂਰ ਆ ਪਿੰਡ ਆਪਣਾ?
ਪਟਿਆਲੇ ਚੋਂ ਆਪਣਾ ਤਕਰੀਬਨ ਦੁੱਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜਾ, ਆਪਾਂ ਨੂੰ 18 ਕਿਲੋਮੀਟਰ ਹੈ ਜੀ।
ਪੂਰਾ ਇੱਥੋਂ?
ਪੂਰਾ ਜੀ।
ਘਰੋਂ?
ਹਾਂਜੀ, ਘਰੇ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਝੋਟੀ ਦਾ ਬਾਈ?
ਇਹਦਾ ਦੂਜਾ ਸੂਆ ਜੀ ਇਹ।
ਦੂਜਾ ਸੂਆ ਦਾ। ਤੋਰ ਦੇ ਬਾਈ ਖੋਲ ਕੇ। ਸੂਆ ਦੂਜਾ, ਸੂਈ ਕਿੰਨੇ ਕੁ ਦਿਨ ਦੀ ਹੋਊ ਬਾਈ?
ਇਹ ਸੂਈ ਹੈਗੀ ਆ ਜੀ 20 ਦਿਨ ਦੇ ਲਮਸਮ, 13-14 ਤਰੀਕ ਦੇ ਗੇੜ ਤੇ।
ਉਹ ਗੈਰੀ ਇਹਦਾ ਬੱਚਾ ਇਧਰਲੇ ਬੰਨੇ, ਬੱਚੇ ਦੇ ਵੀ ਮਾਰਦੀ ਕੈਮਰਾ ਇੱਕ ਵਾਰੀ। 20 ਕੁ ਦਿਨਾਂ ਦੀ ਸੂਈ ਹੋਈ ਆ ਤੇ ਹੁਣ ਬਾਈ ਤੋਰ ਦੇ ਖੋਲ ਕੇ। ਇੱਕ ਗੱਲ ਹੋਰ ਦੱਸ ਦੇਣਾ, ਸਿਸਟਮ ਇਹ ਉਰੇ ਵੀ ਹਰਿਆਣੇ ਵਾਲਾ ਹੀ ਆ। ਸੰਗਲ ਬਾਈ ਨੇ ਲਾਤਾ, ਜਿੱਦਾਂ ਹਰਿਆਣੇ 'ਚ ਆਪਾਂ ਅਕਸਰ ਜਾਂਦੇ ਆ, ਪਸ਼ੂ ਦੇਖਦੇ ਆ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਕੱਦ ਆ ਗਿਆ ਫੁੱਲ ਵੱਡਾ ਤੇ ਬਰੀਡ, ਨਸਲ, ਕੁਆਲਿਟੀ ਉਹ ਤੁਹਾਡੇ ਸਾਹਮਣੇ ਆ, ਕੈਮਰੇ 'ਚ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਥੋੜੀ ਜੀ ਇੱਕ ਨੈਗੇਟਿਵ ਪੁਆਇੰਟ ਆ ਝੋਟੀ 'ਚ, ਬਾਕੀ ਹਰੇਕ ਪੱਖ ਤੋਂ 5 ਸਟਾਰ ਹੀ ਕਹੂੰਗਾ ਮੈਂ, ਕਿਉਂਕਿ ਪਾਸਾ ਹੈ ਝੋਟੀ ਨੂੰ ਥੋੜਾ ਜਿਹਾ। ਤੇ ਦੁੱਧ ਤਾਂ ਨਹੀਂ ਬਾਈ ਵੱਧ ਘੱਟ?
ਨਹੀਂ, ਦੁੱਧ ਬਰਾਬਰ ਆ ਜੀ।
ਹਾਂ, ਘੁਮਾ ਲਿਆ ਬਾਈ ਇਹਨੂੰ। ਦੁੱਧ ਬਾਈ ਕਹਿੰਦਾ ਬਰਾਬਰ ਆ ਦੋਨੇ ਸਾਈਡਾਂ 'ਚ। ਸਮਾਂ ਹੈਗਾ ਦੁਪਹਿਰ ਦਾ, ਸਵੇਰ ਦੀ ਚਵਾਈ ਇਹਦੀ ਕੀਤੀ ਹੋਈ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਵਜਨ ਵੀ ਫੁੱਲ ਆ, ਕੱਦ ਵੀ ਫੁੱਲ ਆ ਤੇ ਚੜਾਈ ਵੀ ਫੁੱਲ ਆ ਝੋਟੀ ਦੇ ਉੱਪਰੋਂ। ਲਿਆ ਬਾਈ ਐਨੂੰ ਲੈ ਚੱਲ ਅੰਦਰ ਬੱਚੇ ਦੇ। ਤੇ ਵਜੂਦ ਚੰਗਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਅਡਰ 'ਚ ਜਿਵੇਂ ਤੁਹਾਨੂੰ ਦੱਸਿਆ ਮੈਂ, ਥੋੜਾ ਪਾਸਾ ਜ਼ਰੂਰ ਰੱਖਦੀ ਆ, ਬੈਣੀ ਵਾਲਾ ਪਾਸਾ ਰੱਖਦੀ ਆ। ਪਰ ਦੁੱਧ ਬਾਈ ਕਹਿੰਦਾ ਐ ਮੰਨ ਲਓ ਵੀ 20-50 ਗ੍ਰਾਮ ਵੱਧੇ ਹੋ ਸਕਦਾ, ਜਿਹੜੇ ਪਾਸੇ ਪਾਸਾ ਰੱਖਦੀ ਆ, ਘੱਟ ਨਹੀਂ ਹੈਗਾ ਉਹ ਬੰਨੇ। ਤੇ ਚਵਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਇੱਕ ਨੰਬਰ ਆ ਜੀ ਬਾਪੂ ਚੁੰਦ।
ਬਿਲਕੁਲ?
ਹਾਂਜੀ।
ਫੋਕੀ?
ਹਾਂਜੀ ਹਾਂਜੀ, ਬਿਲਕੁਲ।
ਇੱਥੋਂ ਦਿਖਾ ਦੇ ਗੈਰੀ, ਇਹਦੇ ਕੱਦ ਦਾ ਆਈਡੀਆ ਕਰਾ ਦੀ ਇੱਥੋਂ, ਕੱਦ ਕਾਠ ਦਾ ਵੀ ਪਤਾ ਲੱਗ ਜੂ, ਕੱਦ ਵੀ ਫੁੱਲ ਵੱਡਾ ਆ ਗਿਆ।
M29 ਦੀ ਆ ਜੀ, ਮਨਜੀਤ ਮੈਂਸਵਾਲ ਕਲਾਂ ਤੋਂ ਆਈ ਵੀ ਆ।
M29 ਦੀ ਆਪ?
ਹਾਂਜੀ ਹਾਂਜੀ।
ਆਪ ਬਾਈ ਕਹਿੰਦਾ ਹੈਗੀ ਆ M29 ਦੀ, ਮਨਜੀਤ ਭੈਂਸਵਾਲ ਨੂੰ ਤਕਰੀਬਨ ਤਕਰੀਬਨ ਜਿਹੜੇ ਸੱਜਣ ਬਾਈ ਪਸ਼ੂ ਪਾਲਣ 'ਚ ਰੁਚੀ ਰੱਖਦੇ ਨੇ, ਤਕਰੀਬਨ ਸਾਰੇ ਜਾਣਦੇ ਹੀ ਨੇ ਭਰਾ ਨੂੰ, ਕਿਉਂਕਿ ਵਧੀਆ ਨਾਮ ਆ ਹਰਿਆਣੇ 'ਚ ਉਹ ਸੱਜਣ ਦਾ। ਉਹ ਤੋਂ ਬਾਈ ਕਹਿੰਦਾ ਆਪਾਂ ਲੈ ਕੇ ਆਏ। ਤੇ ਦੁੱਧ ਬਾਈ ਅੱਜ 20 ਕੁ ਦਿਨਾਂ ਦੀ ਸੂਈ ਥੱਲੇ ਕੰਡੇ ਦਾ ਕਿੰਨਾ ਕੁ ਰੈਡੀ ਆ ਜੇ ਗੱਲ ਕਰ ਲਈ?
ਕੰਡੇ ਦਾ 17 ਕਿਲੋ ਦੁੱਧ ਹੈਗਾ।
ਆ ਬੰਦੇ ਕੋਈ ਨਹੀਂ, ਘੁਮਾ ਕੇ ਬੰਦੇ। ਕੰਡੇ ਦਾ ਦੁੱਧ 17 ਕਿਲੋ, 17 ਖਾਸਾ ਹੋ ਜਾਣਾ ਮੈਂ
ਹਾਂਜੀ ਹਾਂਜੀ, ਨਹੀਂ 17 ਕਿਲੋ ਹੈਗਾ ਜੀ।
ਚਬਾ ਦਾਂਗੇ ਡੰਗ ਤੋਂ ਡੰਗ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤਸੱਲੀ ਜੀ, ਬਿਲਕੁਲ ਤਸੱਲੀ।
ਪਰ ਦੁੱਧ ਸੱਜਣੋ ਬਾਈ ਕਹਿੰਦਾ ਕੰਡੇ ਦੇ ਧਰਨ ਵਾਲਾ 17, ਜੇ ਲੀਟਰਾਂ ਨਾਲ ਮਾਰਨਾ ਤਾਂ 20 ਬਣ ਜਾਣਗੇ ਮੇਰੇ ਹਿਸਾਬ ਨਾਲ, ਝੱਗ ਝੁੱਗ ਜੀ ਹੋ ਜਾਂਦੀ ਲੀਟਰਾਂ ਤਾਂ।
ਹਾਂ ਜੀ, ਜੇ ਵਪਾਰੀ ਵਾਲਾ ਸਿਸਟਮ ਕਰਨਾ ਫਿਰ ਤਾਂ ਚਾਹੇ ਬਾਲਟੀ ਭਰ ਦਿਓ, ਜਣੋ 17 ਕਿਲੋ ਦੁੱਧ ਹੈਗਾ।
ਠੀਕ ਆ ਗੱਲ। 17 ਕਿਲੋ ਕੰਡੇ ਦਾ ਇਸ ਟਾਈਮ ਹਾਜ਼ਰ ਆ। ਬੱਚੇ ਤੇ ਗਹਿਰੀ ਕੈਮਰਾ ਹੋਰ ਮਾਰਦੇ ਕੇਰਾਂ। ਤੇ ਮੈਲੇ ਚੱਲ ਗਈ ਬਾਈ?
ਹਾਂਜੀ, ਮੈਲੇ ਚੱਲ ਲਈ ਜੀ।
ਆ ਮੈਲੇ ਬਾਈ ਕਹਿੰਦਾ ਚੱਲ ਹਟੀ ਨਹੀਂ, ਤਕਰੀਬਨ ਕਿਸੇ ਹੋਰ ਸੱਜਣ ਕੋਲ ਹੁੰਦੀ ਆ, ਕਈ ਵਾਰੀ ਅਗਲਾ ਕਹਿੰਦਾ ਵੀ ਯਾਰ ਮੈਲੇ ਚੱਲੂਗੀ ਹਨਾ, ਉਹ ਸਿਸਟਮ ਨਹੀਂ ਹੈਗਾ।
ਨਹੀਂ, ਮੈਲੇ ਚੱਲ ਲਈ ਜੀ।
ਮੈਲੇ ਬਾਈ ਕਹਿੰਦਾ ਚੱਲ ਹਟੀ। ਨਾਲ ਆ ਗਿਆ ਮੇਲ ਕਾਫ, ਉਹ ਕਿਹੜਿਆਂ ਦਾ ਬਾਈ?
ਹਾਂਜੀ, ਉਹ ਬਾਈ ਲక్ష్ਮੀ ਡੇਅਰੀ ਫਾਰਮ ਦਾ, ਇਹ ਕਲੀਅਰ ਨਹੀਂ ਹੈਗਾ ਹੁਣ ਵੀ ਹੈ ਕਿ।
ਵੀ ਆਪ ਕਿਹੜੇ ਦਾ ਆਪ ਉਹਦਾ ਬਾਈ ਕਹਿੰਦਾ ਕਲੀਅਰ ਨਹੀਂ ਹੈਗਾ, ਪਰ ਇਹ ਸੁਭਾਅ ਦੀ ਕਿਵੇਂ ਦਿਖਾਈ, ਹੱਥ ਮਾਰ ਕੇ ਮਾੜਾ ਜਿਹਾ।
ਹਾਂ ਜੀ ਹਾਂਜੀ, ਠੰਡੀ ਹੈ, ਠੰਡੀ ਹੈ, ਬਿਲਕੁਲ ਬਿਲਕੁਲ ਠੰਡੀ।
ਆ ਕਈ ਵਾਰੀ ਸਾਡੇ ਤੋਂ ਤਾਂ ਪਸ਼ੂ ਘਬਰਾ ਜਾਂਦਾ ਆ।
ਨਹੀਂ,
ਹੈਗਾ ਇਹਦਾ ਗਾਂ ਵਾਲਾ ਕੰਮ ਹੀ ਆ, ਜਿਵੇਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ। ਇਧਰੋਂ ਦਿਖਾ ਦੀ ਗਰੀ
ਬਿਲਕੁਲ ਠੰਡੀ ਹੈ।
ਸੁਭਾਅ ਗਾਂ ਵਾਲਾ ਥੋੜਾ, ਜਿਵੇਂ ਆਪਾਂ ਮੰਨ ਲਈਏ ਵੀ ਆਪਾਂ ਤੋਂ ਜ਼ਰੂਰ ਕਰ ਸਕਦੇ ਆ ਹਨਾ ਉੱਪਰ, ਹਾਂ ਬਗਾਨੇ ਬੰਦੇ ਕਰਕੇ।
ਹਾਂਜੀ, ਥੋੜਾ ਜਿਹਾ ਉੱਪਰਾ ਕਰਕੇ ਕਰਦੀ ਹੈ।
ਆ ਪਾਸਾ ਤੁਹਾਨੂੰ ਮੈਂ ਜ਼ਰੂਰ ਦਿਖਾਤਾ ਜਿੰਨਾ ਕੁ ਮੈਂ ਰੱਖਦੀ ਆ, ਕਿਉਂਕਿ
ਨਹੀਂ ਉਹ ਤਾਂ ਹਾਂ ਪਾਸੇ ਵਾਲੀ ਆਪਾਂ ਕਹਿ ਰਹੇ ਹਾਂ ਜੀ, ਰੱਖਦੀ ਪਾਸਾ।
ਹਾਂ ਪਾਸਾ ਰੱਖਦੀ ਆ। ਕੱਲ ਨੂੰ ਤੁਸੀਂ ਉਰੇ ਆ ਕੇ ਬਾਈ ਨੂੰ ਕੋਈ ਦੂਰ ਤੋਂ ਆ ਕੇ ਭਰਾ ਕਹੇ ਵੀ ਮੈਂ ਬਾਹਲੀ ਜ਼ਿਆਦਾ ਦੂਰ ਤੋਂ ਆਇਆ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਹੀ ਦਿਖਾਤੀ ਹਰੇਕ ਪੱਖ ਤੋਂ। ਕੇਰਾਂ ਹੋਰ ਤੋੜ ਦੇ ਬਾਈ, ਚਾਹੇ ਸੰਗਲ ਨਾਲ ਹੀ ਤੋੜ ਦੇ ਬਾਹਰਲੇ ਬੰਨੇ।
ਨਹੀਂ, ਸੰਗਲ ਆਪਣੇ ਪੈ ਕੇ ਆ ਜੀ ਵਿੱਚੇ, ਸੰਗਲ ਖੋਲਦੇ ਹੀ ਨਹੀਂ, ਪੱਕੇ ਨਹੀਂ।
ਠੀਕ ਆ ਗੱਲ, ਪੱਕੇ ਹੀ ਨੇ।
ਹਾਂ ਜੀ, ਬਸ ਆ ਰੱਸੀ, ਹਾਂ ਰੱਸੀ ਤੋਂ ਹੀ ਫੜਦੇ ਆਪਾਂ ਬਸ।
ਠੀਕ ਆ, ਹਰਿਆਣੇ ਵਾਲਾ ਸਿਸਟਮ ਹੀ ਆ, ਸਿਸਟਮ ਹਰਿਆਣੇ ਵਾਲਾ। ਬਾਕੀ ਸੁਭਾਅ ਦੀ ਬਾਹਲੀ ਕੂਨੀ ਆ ਝੋਟੀ, ਬਰੀਡਿੰਗ ਦੇ ਮਾਮਲੇ 'ਚ ਬੈਸਟ ਰਹੂਗੀ, ਕਿਉਂਕਿ ਜਿਹੜਾ ਇਹਦਾ ਤੁਹਾਨੂੰ ਮੈਂ ਰੇਟ ਕਰਾਉਂਗਾ, ਰੇਟ ਕੁਆਲਿਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਜੈਨੂਅਨ ਹੋਊਗਾ, ਜਿਹੜੇ ਹਿਸਾਬ ਨਾਲ ਇਹਦੇ ਕੋਲੇ 17 ਕਿਲੋ ਦੁੱਧ ਅੱਜ ਤਿਆਰੀ ਦਾ।
ਤੇ ਛੱਡ ਦੋ ਜੀ, ਕੋਈ ਗੱਲ ਨਹੀਂ ਹੈਗੀ ਇਹਨੂੰ ਐਨ ਆਪਣਾ ਇਹ ਨਹੀਂ ਹੈ।
ਠੀਕ ਆ ਗੱਲ।
ਆ ਜਾ
ਆ ਤੇ ਬਾਈ ਕਹਿੰਦਾ ਜਿਵੇਂ ਮਰਜ਼ੀ ਬਿਲਕੁਲ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਪਿਓਰ ਹਰਿਆਣੇ ਦੀਆਂ ਮੱਝਾਂ ਦਾ এনवायरमेंਟ ਹੁੰਦਾ, ਉਦਾਂ ਦਾ ਸਿਸਟਮ ਹੀ ਆ ਵੀ ਜਿਵੇਂ ਹਰਿਆਣੇ 'ਚ ਉਹ ਕੰਨ ਤੋਂ ਫੜ ਕੇ ਤੋਰ ਦਿੰਦੇ, ਆਪਣੀ ਇੱਧਰਲੀ ਘਰੇਲੂ ਮੈਂ ਜਿਹੜੀ ਉਹ ਤਾਂ ਮੇਰਾ ਖਿਆਲ ਆ
ਵਾ ਕੰਨ ਕੁੰਨ ਵਾਲਾ ਵੀ ਇਹਦਾ ਜੋ ਮਰਜ਼ੀ ਕਰੀ ਜਾਓ, ਕੰਨ ਤੋਂ ਫੜ ਲਓ, ਜੋ ਮਰਜ਼ੀ ਕਰ ਲਓ ਜੀ, ਕੋਈ ਦਿੱਕਤ ਨਹੀਂ।
ਕੰਧ ਟੱਪਣ ਵਾਲਾ ਕੰਮ ਹੀ ਹੋ ਜਾਂਦਾ ਨੋਰਮਲ ਮੱਝ ਦਾ। ਤਾਂ ਇਹ ਗੱਲ ਕਰ ਲਈਏ ਵੀ ਬੰਦਾ ਆ ਜੇ ਘਬਰਾ ਜਾਂਦੀ ਆ, ਪਰ ਉਦਾਂ ਦਾ ਸੀਨ ਨਹੀਂ ਹੈਗਾ। ਲੈ ਚੱਲੋ ਬਈ ਅੰਦਰ ਨੂੰ। ਕੱਦ ਕਾਠ 'ਚ ਨਹੀਂ ਛੋਟੀ ਮਿਲੂਗੀ ਤੁਹਾਨੂੰ, ਚੜਾਈ ਵਾਲੇ ਪੱਖ ਤੋਂ ਨਹੀਂ ਕਿਤੋਂ ਵੀ ਕੰਡਮ ਲੱਗੂਗੀ, ਤੇ ਬਾਕੀ ਲੈਗ ਸਕੋਰ ਵਾਲੇ ਪੱਖ ਤੋਂ ਨਹੀਂ ਕਮਜ਼ੋਰ ਲੱਗੂਗੀ ਮੱਝ ਕਿਸੇ ਵੀ ਪੱਖ ਤੋਂ। ਬਰੀਡਿੰਗ ਦੇ ਮਾਮਲੇ 'ਚ ਬਿਲਕੁਲ ਬੈਸਟ ਰਹੂਗੀ, 100 ਦਾ 100 ਰਹੂਗੀ, ਬੱਚੇ ਟੌਪ ਦੇ ਪਾਊਗੀ।
ਇਹ ਵੀ ਕਲੀਅਰ ਹੈ ਜੀ, M29 ਦੀ ਹੈ, ਚਾਹੇ ਉਹਨੇ ਵੀ DNA test ਤੱਕ ਦੀ ਆਪਾਂ ਨੂੰ ਗਰੰਟੀ ਦੇਈ ਸੀ, 1.25 ਸਾਲ ਦੀ ਆਪਾਂ ਕੱਟੀ ਲਿਆਏ ਸੀਗੇ।
ਠੀਕ ਆ ਗੱਲ,
ਮਾਂ ਦਾ ਦੁੱਧ ਵੀ ਇਹਦਾ 22 ਕਿਲੋ ਆਪਾਂ ਨੇ ਦੇਖਿਆ ਵਾ ਤਾਂ ਲਿਆ ਕੇ ਆਏ।
ਠੀਕ ਆ ਗੱਲ।
ਹਾਂਜੀ
ਹਾਂ ਬਾਈ ਕਹਿੰਦਾ DNA ਤੱਕ ਦੀ ਵੀ ਗਾਰੰਟੀ ਹੈ M29 ਨਾਲੇ ਦੀ।
ਹਾਂਜੀ, ਉਹਨੂੰ
ਇਹ ਇਦੋਂ ਵੱਡੀ ਗਾਰੰਟੀ ਤਾਂ ਮੇਰਾ ਖਿਆਲ ਆ ਕੋਈ ਹੋ ਹੀ ਨਹੀਂ ਸਕਦੀ।
ਹਾਂ ਜੀ, ਉਹਨੇ ਕਹਿ ਕੇ ਦੇਈ ਦੀ ਆਪਾਂ ਨੂੰ ਵੀ ਜੀ।
ਪਿਛਲੇ ਸੂਏ ਕੀ ਬੱਚਾ ਪਾਇਆ ਦੀ ਨੇ ਬਾਈ?
ਪਿਛਲੇ ਸੂਏ ਵੀ ਕੱਟਾ ਸੀਗਾ ਜੀ, ਉਹ ਆਪਾਂ ਨੇ ਇਦਾਂ ਹੀ ਦੇ ਦਿੱਤਾ, ਗੁਰਦਾਸਪੁਰ ਸਾਈਡ ਮੱਝ ਦੇਈ ਸੀ, ਉਹਦੇ ਨਾਲ ਇਦਾਂ ਹੀ ਦੇ ਦਿੱਤਾ ਸੀਗਾ।
ਅੱਛਾ, ਪਿਛਲੇ ਸੂਏ ਮੇਲ ਕਾਫ। ਠੀਕ ਹੈ ਗੱਲ, ਵੀ ਕਹਿਣ ਦਾ ਭਾਵ ਪਾਲਣ ਵਾਲੇ ਸੱਜਣ ਨੂੰ ਦੇ ਤੇ ਦੁੱਧ ਜਿਹੜਾ 17 ਕਿਲੋ ਬਾਈ, ਇਹ ਡੰਗ ਦੋ ਡੰਗ ਚਵਾ ਦਾਂਗੇ।
ਹਾਂ, ਬਸ ਇਦਾਂ ਹੀ ਦੇ ਦਿੱਤਾ। ਹਾਂਜੀ ਹਾਂ,
ਪੈਸੇ ਕਿੰਨੇ ਲਵਾਂਗੇ ਜੀ?
ਪੈਸੇ ਜੀ ਇਹਦੇ ਆਪਾਂ 1,45,000 ਮੁੱਲ ਕਰਦੇ।
ਜਮੀ ਜਾਇਜ਼ ਇਹ ਗੱਲ ਕੋਈ।
ਬਸ 40 ਦੀ ਦੇ ਦਾਂਗੇ।
ਹੋ ਜੂ ਮਾਨਤਾਨ ਚ?
ਹਾਂਜੀ, ਮਾਨਤਾਨ ਹੋ।
ਲੈ ਮਾਨਤਾਨ ਸੱਜਣੋ 1,40,000 ਚ ਬਾਈ ਕਹਿੰਦਾ ਥੋੜਾ ਬਾਹਲਾ ਤੁਹਾਡਾ ਕਰ ਦਾਂਗੇ। ਤੇ ਦੁੱਧ 17 ਕਿਲੋ ਕੰਡੇ ਦਾ ਹਾਜ਼ਰ ਆ। ਇੱਕ ਹੁੰਦਾ ਵੀ ਇੰਨਾ ਦੇ ਦੂਗੀ, ਹਨਾ?
ਨਹੀਂ, ਕਲੀਅਰ ਆ ਜੀ, ਹੈਗਾ ਜਿੰਨਾ ਹੈਗਾ।
ਹਾਂ, ਇੱਕ ਤਾਂ ਹੁੰਦਾ ਸਿਸਟਮ ਦੇ ਦੂਗੀ ਵਾਲਾ, ਪਰ ਇਹਦੇ ਕੋਲੇ ਬਾਈ ਕਹਿੰਦਾ ਅੱਜ ਹਾਜ਼ਰ ਹੈ।
ਨਹੀਂ, ਆਪਾਂ ਇਸੇ ਕਰਕੇ ਨਹੀਂ ਵੇਚੀ ਹੈਗੀ ਵੀ ਦੇ ਦੂਗੀ ਵਾਲੇ ਕਰਕੇ, ਉਹ ਵੀ ਆਪਾਂ ਕਲੀਅਰ ਕਰੇ।
ਠੀਕ ਹੈ ਗੱਲ। ਕਈ ਵਾਰੀ ਬੰਦਾ ਯਕੀਨ ਜਿਹਾ ਨਹੀਂ ਕਰਦਾ ਗੱਬਣ ਤੇ ਵੀ ਦੇਊ ਪਤਾ ਨਹੀਂ ਨਾ।
ਹਾਂ, ਜਿੱਦਾਂ ਆਪਣੀ ਹਾਂ ਵੀਰ ਜੀ, ਪਹਿਲਾਂ ਆਪਣੀ ਸੀਜ਼ਨ 'ਚ ਗੱਲ ਹੋਈ ਸੀ, ਉਸ ਕਰਕੇ ਹੀ ਆਪਾਂ ਨੇ ਫਿਰ ਮੈਂ ਕਿਹਾ ਵੀ ਚੱਲ ਦੁੱਧ ਚਵਾ ਕੇ।
ਠੀਕ ਹੈ ਗੱਲ। ਆ ਗੱਲਬਾਤ ਮੇਰੀ ਬਾਈ ਨਾਲ ਹੋਈ ਸੀ, ਉਦੋਂ ਝੋਟੀ ਕੱਚੀ ਸੀ ਤੇ ਮੈਂ ਬਾਈ ਨੂੰ ਕਿਹਾ ਸੀ, ਮੈਂ ਯਾਰ ਸਵਾਲ ਆ ਬਾਈ, ਅਗਲਾ ਕੱਚੀ ਦਾ ਯਕੀਨ ਨਹੀਂ ਕਰਦਾ, ਤੇ ਉਸ ਤੋਂ ਬਾਅਦ ਆ ਗਿਆ ਸੀਜ਼ਨ ਦਾ ਸਿਸਟਮ, ਤੇ ਸੀਜ਼ਨ ਤੋਂ ਬਾਅਦ ਅੱਜ ਇਹਦੇ ਕੋਲੇ 17 ਕਿਲੋ ਦੁੱਧ ਹਾਜ਼ਰ ਹੈ।
ਹਾਂਜੀ ਹਾਂਜੀ, ਫਿਰ ਅਗਲਾ ਉਹ ਗੱਲ ਨਹੀਂ।
ਜਿਹੜਾ ਮਰਜ਼ੀ ਭਰਾ ਡੰਗ, ਦੋ ਡੰਗ, ਚਾਰ ਡੰਗ ਆਪਦੇ ਬਾਈ ਕੋਲ ਆ ਕੇ ਚੋ ਸਕਦਾ।
ਹਾਂਜੀ ਹਾਂਜੀ, ਬੱਚੇ ਤੇ ਜਣੋ ਇਹ ਥੋੜੀ ਜਿਹੀ ਹੋ ਬੱਚੇ ਨਾਲ ਨਹੀਂ ਇਹ ਮਿਲਦੀ ਨਹੀਂ ਹੈਗੀ, ਉਹ ਚੰਗਾ ਦਿੰਦੀ ਆ।
ਕਿਵੇਂ ਜੀ? ਠੀਕ ਹੈ ਗੱਲ।
ਹਾਂਜੀ, ਲਾਉਂਦੀ ਤਾਂ ਬਸ ਹਾਂ, ਚਾਹੇ ਐਵੇਂ ਹੀ ਬਹਿ ਜਾਓ ਬਾਪੂ, ਜਿਵੇਂ ਅਸੀਂ ਬਹਿੰਦੇ ਹਾਂ, ਚਾਹੇ ਬਹਿ ਜਾਓ ਥੱਲੇ, ਕੋਈ ਦਿੱਕਤ ਨਹੀਂ।
ਫਿਰ ਲਾਉਂਦੀ ਕਿਵੇਂ ਆ? ਚਾਟ ਤੇ। ਠੀਕ ਹੈ, ਠੀਕ ਹੈ ਗੱਲ।
ਜਣੋ ਅਸੀਂ ਪਾ ਕੇ ਹੀ ਬਹਿੰਦੇ ਆ, ਉਹਨਾਂ ਨੂੰ ਪ੍ਰੋਬਲਮ ਕੋਈ ਨਹੀਂ ਹੈਗੀ ਇਹਨੂੰ।
ਠੀਕ ਹੈ। ਆ ਬਾਈ ਕਹਿੰਦਾ ਮਿਲਦੀ ਇਹ ਚਾਟ ਤੇ ਆ ਵੀ ਬੱਚਾ ਇਹਦਾ ਹੀ ਆ, ਬੱਚਾ ਲੈਂਦੀ ਨਹੀਂ ਤੇ ਬਾਅਦ ਚੋਂ ਬੱਚੇ ਨੂੰ ਚੰਗਾਉਂਦੀ ਆ,
ਹਾਂ, ਬਾਅਦ ਚ ਚਾਹੇ ਪਹਿਲਾਂ ਵੀ ਛੱਡ ਦੋ, ਪਰ ਉਹਦੇ ਤੇ ਤਾਰਦੀ ਨਹੀਂ ਹੈਗੀ, ਕਹਿੰਦੀ ਕੁਛ ਨਹੀਂ, ਖੜੀ ਰਹੂਗੀ।
ਕਹਿੰਦੀ ਕੁਛ ਨਹੀਂ। ਠੀਕ ਆ ਗੱਲ। ਆ ਤੇ ਚਾਟ ਤੇ ਮਿਲਦੀ ਆ ਤਾਂ ਸਮਾਂ ਹੋਰ ਵੀ ਬੈਸਟ ਆ ਕੰਮ ਥੋੜਾ ਜਿਹਾ ਹਨਾ ਬੱਚਾ।
ਹਾਂਜੀ, ਦੁੱਧ ਇਹਨੇ 7 ਮਹੀਨੇ ਦੇ ਆ ਜੀ ਪਿਛਲੀ ਵਾਰੀ।
ਠੀਕ ਆ ਗੱਲ।
ਹਾਂ, ਜਿੱਦਾਂ ਆਪਣੀ ਹੋਰ ਮੱਝਾਂ ਹੁੰਦੀਆਂ ਕਟਰੂ ਨਾਲ, ਉਹ ਤਾਂ ਤਕਰੀਬਨ ਛੇਤੀ ਛੱਡ ਦਿੰਦੀਆਂ ਨਾ, ਅਸੀਂ ਛੱਡੀ ਉਹ ਆ ਇਹ।
ਠੀਕ ਆ ਗੱਲ। ਠੀਕ ਆ ਜੀ, ਵੀ ਲੰਬਾ ਟਾਈਮ ਦੁੱਧ ਦੇਣ ਵਾਲੀ ਆ।
ਹਾਂ, ਲੰਬਾ ਟਾਈਮ ਦੁੱਧ ਦੇਣ ਵਾਲੇ।
ਬਾਕੀ ਕੁਆਲਿਟੀ ਚੰਗੀ ਆ ਗਈ ਕੱਦ ਕਾਠ ਵਾਲੇ ਮਾਮਲੇ 'ਚ।
ਹਾਂਜੀ ਹਾਂਜੀ,
ਨੰਬਰ ਬੋਲ ਦਿਓ ਜੀ।
97686 00075,
ਹਾਂਜੀ, ਇੱਕ ਵਾਰੀ ਫਿਰ ਬੋਲੋ।
97686 00075।
ਪਿੰਡ ਬਾਈ ਦਾ ਆ ਗਿਆ ਸੇਰਾ ਤੇ ਨੇੜੇ ਰਹਿ ਗਿਆ ਮੇਰਾ ਖਿਆਲ ਆ ਬਾਈ ਪਟਿਆਲਾ, ਹਨਾ?
ਹਾਂਜੀ ਹਾਂਜੀ,
ਪਟਿਆਲਾ ਤੇ ਰਾਜਪੁਰੇ ਦੇ ਨੇੜੇ ਤੇੜਾ ਪਿੰਡ ਬਾਈ ਦਾ। ਸੰਪਰਕ ਬਾਈ ਨਾਲ ਕਰ ਲਿਓ ਤੇ ਦੁੱਧ ਜਿੰਨਾ ਬਾਈ ਨੇ ਦੱਸਿਆ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਿਓ।
ਤਸੱਲੀ ਕਰਕੇ ਲੈ ਸਕਦੇ। ਹਾਂਜੀ, ਬਿਲਕੁਲ।
ਧੰਨਵਾਦ ਜੀ।